ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਨੀਆਂ ਮੰਗਾਂ ਦਾ ਸਰਕੂਲਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮੰਨੀਆਂ ਮੰਗਾਂ ਦਾ ਸਰਕੂਲਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਮਾ ਉਸਮਾ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਐਸਮਾ ਉਸਮਾ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਅਸੀਂ ਨਹੀਂ ਡਰਦੇ ਕੁਰਕੀ ਤੋਂ, ਖਿੱਚ ਲਿਆਂਗੇ ਕੁਰਸੀ ਤੋਂ। ਅਸੀਂ ਨਹੀਂ ਡਰਦੇ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਗੁਰਪ੍ਰੀਤ ਸਿੰਘ ਮੈਦੂਦਾ, P S B employee federation AITUC division ਪ੍ਰਧਾਨ, ਤੇ ਨਾਲ ਸਾਡੇ ਇਸ ਵਕਤ ਜੋ ਸੀਐਮਸੀ ਡਿਵੀਜ਼ਨ ਆ, ਉਸ ਦੇ ਵਿੱਚ ਵੱਖ-ਵੱਖ ਡਿਵੀਜ਼ਨਾਂ ਤੋਂ ਆਏ ਹੋਏ ਮੁਲਾਜ਼ਮ ਅਤੇ ਮੁਲਾਜ਼ਮ ਆਗੂ ਖੜੇ ਨੇ। ਤੇ ਅੱਜ ਦਾ ਜਿਹੜਾ ਧਰਨਾ ਪ੍ਰੋਟੈਸਟ ਆ, ਉਹ ਸੀਐਮਡੀ ਡਿਵੀਜ਼ਨ ਦੇ ਵਿੱਚ ਜਿਹੜਾ ਦੂਸਰਾ ਧਰਨਾ ਪ੍ਰੋ- ਦੂਸਰਾ ਦਿਨ ਆ, ਕਿਉਂਕਿ ਗਿਆਰਾਂ, ਬਾਰਾਂ, ਤੇਰਾਂ ਤਰੀਕ ਨੂੰ ਜੋ ਮਾਸ ਕੈਜੂਅਲ ਲੀਵ ਭਰ ਕੇ ਮੁਲਾਜ਼ਮ ਛੁੱਟੀ ਤੇ ਗਏ ਨੇ ਬਿਜਲੀ ਮੁਲਾਜ਼ਮ, ਉਹਨਾਂ ਦਾ ਅੱਜ ਦੂਜਾ ਦੂਜੇ ਦਿਨ ਦਾ ਧਰਨਾ। ਤੇ ਇਹ ਜਿਹੜਾ ਜਿਵੇਂ ਕੱਲ ਵੀ ਧਰਨੇ ਹੋਏ ਨੇ ਤੇ ਅੱਜ ਵੀ ਧਰਨੇ ਆ ਜਿਹੜੇ, ਉਹ ਸਾਡੇ ਜਿਹੜੇ ਤਿੰਨ ਸੂਬਾਈ ਆਗੂ ਨੇ ਇੱਥੇ ਖੜੇ ਨੇ, ਜਿਵੇਂ ਜੁਆਇੰਟ ਫੋਰਮ ਤੋਂ ਸਾਡੇ ਇੰਜੀਨੀਅਰ ਰਘਵੀਰ ਸਿੰਘ ਜੀ ਤੇ ਬਿਜਲੀ ਮੰਚ ਤੋਂ ਸਾਡੇ ਇੰਜੀਨੀਅਰ ਰਛਪਾਲ ਸਿੰਘ ਜੀ ਅਤੇ ਜੋ ਪੈਨਸ਼ਨਰ ਪਾਵਰਕਾਮ ਅਤੇ ਟਰਾਂਸਕੋ ਪੈਨਸ਼ਨਰ ਯੂਨੀਅਨ ਏਟਕ ਪੰਜਾਬ ਆ ਜਿਹੜੇ, ਉਹਨਾਂ ਦੇ ਸੂਬਾ ਦੇ ਮੀਤ ਪ੍ਰਧਾਨ ਨੇ ਇੰਜੀਨੀਅਰ ਕੇਵਲ ਸਿੰਘ ਬਨਵੈਜ ਜੀ। ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਤੀਜੇ ਦੂਜੇ ਦਿਨ ਧਰਨਾ ਲੱਗ ਰਿਹਾ ਤੇ ਕੱਲ ਵੀ ਇਹ ਧਰਨਾ ਇਸੇ ਪ੍ਰਕਾਰ ਜਾਰੀ ਰਹੂਗਾ। ਔਰ ਧਰਨਿਆਂ ਬਾਰੇ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਜ਼ਰੂਰ ਦੱਸ ਦਿੰਦੇ ਆ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਧਰਨਿਆਂ ਤੇ ਬੈਠ ਕੇ ਇਹ ਹੜਤਾਲ ਕਰਕੇ ਬੈਠ ਗਏ, ਵੀ ਜਿਹੜੀ ਇਹ ਹੜਤਾਲ ਦੀ ਕਹਾਣੀ ਆ, ਉਹ ਕਈ ਸਾਲ ਤੋਂ ਜੋ ਮੰਗਾਂ ਸੀ ਉਹਦੇ ਵਿੱਚ ਨੀਅਰ ਅਬਾਊਟ ਪੰਜਾਹ ਮੰਗਾਂ ਤੋਂ ਫਿਰ ਚਾਲੀ ਮੰਗਾਂ ਹੋਈਆਂ। ਚਾਲੀ ਮੰਗਾਂ ਦੇ ਵਿੱਚ ਜਦੋਂ ਇਹਨਾਂ ਦੇ ਉੱਤੇ ਵਿਚਾਰ ਚਰਚਾ ਦੋ ਜੂਨ ਨੂੰ ਹੋਈ ਆ, ਜੋ ਲੰਘ ਚੁੱਕੀ ਆ, ਤੇ ਉੱਥੇ ਪੱਚੀ ਮੰਗਾਂ ਨੂੰ ਬਿਜਲੀ ਮੰਤਰੀ ਸੀਐਮਡੀ ਨੇ ਮੰਨ ਲਿਆ, ਪ੍ਰਵਾਨ ਕਰ ਲਿਆ ਔਰ ਉਸ ਦਾ ਨੋਟੀਫਿਕੇਸ਼ਨ ਜਾਰੀ ਕਰਨ ਵਾਸਤੇ ਇਹਨਾਂ ਨੇ ਕਿਹਾ ਵੀ ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਆ। ਤੇ ਦਸ ਦਿਨ ਬਾਅਦ ਉਹਦਾ ਨੋਟੀਫਿਕੇਸ਼ਨ ਜਾਰੀ ਕਰਨ ਦੀ ਤਰੀਕ ਕੀਤੀ ਸੀ, ਪਰ ਦਸ ਤਰੀਕ ਸੌਰੀ ਬਾਰਾਂ ਜੂਨ ਤੋਂ ਬਾਅਦ ਅੱਜ ਤੱਕ ਉਹ ਮਾਮਲਾ ਸਿਰਫ ਇਦਾਂ ਹੀ ਲਟਕਦਾ ਰਿਹਾ। ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਆ, ਜਾਰੀ ਕਰ ਦਿੰਦੇ ਆ, ਜਾਰੀ ਕਰ ਦਿੰਦੇ ਆ, ਤਾਂ ਜਾ ਕੇ ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਤਿੰਨ ਦਿਨ ਦੀ ਸਮੂਹਿਕ ਛੁੱਟੀ ਤੇ ਜਾਣਾ ਪਿਆ। ਔਰ ਸਮੂਹਿਕ ਛੁੱਟੀ ਤੇ ਜਾਣ ਦਾ ਜਿਹੜਾ ਜਿਹੜੇ ਖਪਤਕਾਰ ਨੇ ਉਹ ਇਹਨਾਂ ਮੁਲਾਜ਼ਮਾਂ ਨੂੰ, ਇਹਨਾਂ ਜਿਹੜੇ ਸੂਬਾਈ ਆਗੂ ਨੇ ਜਾਂ ਥੱਲੜੇ ਲੈਵਲ ਤੇ ਯੂਨੀਅਨਾਂ ਦੇ ਆਗੂ ਨੇ, ਉਹਨਾਂ ਨੂੰ ਜ਼ਿੰਮੇਵਾਰ ਨਾ ਠਹਿਰਾਉਣ, ਕਿਉਂਕਿ ਇਹਦੇ ਲਈ ਸਿੱਧਾ ਸਿੱਧਾ ਜ਼ਿੰਮੇਵਾਰ ਆ ਜਿਹੜਾ ਉਹ ਪੰਜਾਬ ਦੀ ਸਰਕਾਰ ਆ। ਵਿੱਤ ਮੰਤਰੀ ਜਿਹੜਾ ਕੱਲ੍ਹ ਪਰਸੋਂ ਦੀ ਮੀਟਿੰਗ ਦੇ ਵਿੱਚ ਬੈਠਾ ਸੀਗਾ, ਬਿਜਲੀ ਮੰਤਰੀ ਜਿਹਨੇ ਲਗਾਤਾਰ ਮੀਟਿੰਗਾਂ ਕੀਤੀਆਂ ਨੇ, ਜਾਂ ਸੀਐਮਡੀ ਆ ਜਿਹਨੇ ਲਗਾਤਾਰ ਮੀਟਿੰਗਾਂ ਨੇ ਉਹ ਮੀਟਿੰਗਾਂ ਕੀਤੀਆਂ ਨੇ, ਉਹ ਉਹ ਜ਼ਿੰਮੇਵਾਰ ਨੇ। ਕਿਉਂਕਿ ਜਦੋਂ ਮੰਗਾਂ ਨੂੰ ਜਾਇਜ਼ ਮੰਨ ਲਿਆ, ਜਾਇਜ਼ ਮੰਨ ਕੇ ਉਹਨਾਂ ਨੂੰ ਮੰਨ ਲਿਆ, ਤੇ ਫਿਰ ਉਹਨਾਂ ਦਾ ਨੋਟੀਫਿਕੇਸ਼ਨ ਕਰਨ ਦੇ ਵਿੱਚ ਕੀ ਇਤਰਾਜ਼ ਸੀ? ਕਿਉਂਕਿ ਸਾਥੀ ਦੱਸਣਗੇ ਵੀ ਜੋ ਰਾਤ ਨੂੰ ਦਸ ਤਰੀਕ ਨੂੰ ਰਾਤ ਨੂੰ ਸਾਢੇ ਬਾਰਾਂ ਵਜੇ ਤੱਕ ਵੇਟ ਕਰਦੇ ਰਹੇ, ਤਾਂ ਜਾ ਕੇ ਕਿਤੇ ਨਾ ਕਿਤੇ ਕਾਲ ਦਿੱਤੀ ਗਈ ਆ। ਔਰ ਜਿਹੜੀ ਛੇ ਵਜੇ ਮੀਟਿੰਗ ਚੱਲੀ ਸੀ ਛੇ ਵਜੇ ਤੱਕ, ਉਸ ਦੇ ਵਿੱਚ ਕੱਲੀ ਕੱਲੀ ਮੰਗ ਨੂੰ ਜਾਇਜ਼ ਦੱਸਿਆ ਗਿਆ ਵੀ, ਔਰ ਇਹ ਵੀ ਦੱਸਿਆ ਗਿਆ ਕਿ ਪੰਜਾਬ ਦੇ ਲੋਕ ਇਹ ਨਾ ਸੋਚਣ ਵੀ ਕਿਤੇ ਖਜ਼ਾਨੇ ਦੇ ਉੱਤੇ ਵਜ਼ਨ ਪਾ ਦੇਣਗੇ ਮੁਲਾਜ਼ਮ ਆਪਣੀਆਂ ਮੰਗਾਂ ਮਨਵਾ ਕੇ, ਕੋਈ ਖਜ਼ਾਨੇ ਤੇ ਮੰਗਾਂ ਵਜ਼ਨ ਨਹੀਂ ਪੈਣਾ। ਤੇ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਨੇ, ਬਾਕੀ ਆਪਾਂ ਜਿਹੜੇ ਸੂਬਾਈ ਆਗੂ ਖੜੇ ਨੇ ਉਹਨਾਂ ਦੇ ਨਾਲ ਇਹ ਵਿਚਾਰ ਚਰਚਾ ਕਰਦੇ ਹਾਂ ਤੇ ਨਾਲ ਦੀ ਨਾਲ ਥੋੜਾ ਬਹੁਤਾ ਫੇਰ ਦੱਸਦੇ ਹਾਂ। ਸਭ ਤੋਂ ਪਹਿਲਾਂ ਸਰਦਾਰ ਰਘਬੀਰ ਸਿੰਘ ਜੀ, ਪੋਜੀਸ਼ਨ ਕੀ ਆ ਜਿਹੜੀ ਇਸ ਵਕਤ ਦੀ ਪੰਜਾਬ ਦੀ?
ਅ, Raghbir Singh, joint forum member, technical service union Faridkot ਦੇ ਨਜ਼ਰ ਸਕੱਤਰ। ਅੱਜ ਦੀ ਜੋ ਪੋਜੀਸ਼ਨ ਆ, ਕੱਲ ਜੋ ਸਾਡੀ ਸਟ੍ਰਾਈਕ ਮਾਸ ਲੀਵ ਤੇ ਕੈਜੂਅਲ ਲੀਵ ਤੇ ਸ- ਅ, ਲੋਕ ਗਏ ਸੀ, ਕੱਲ ਨਾਲੋਂ ਦਸ ਪਰਸੈਂਟ ਅਪ ਹੋਈ ਆ ਸਾਡੀ ਜਿਹੜੀ ਮਾਸ ਕੈਜੂਅਲ ਲੀਵ ਆ। ਔਰ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਹ ਆ ਔਰ ਜੇਕਰ ਮੈਨੇਜਮੈਂਟ ਕਿਸੇ ਵੀ ਸਟੇਜ ਤੇ ਜਾ ਕੇ ਸਾਡੇ ਨਾਲ ਗੱਲ ਨਹੀਂ ਕਰੇਗੀ ਤਾਂ ਇਹ ਮ- ਜੋ ਹੈ ਸੰਘਰਸ਼ ਕੱਲ ਨਾਲੋਂ ਹੋਰ ਅਪ ਹੋਏਗਾ, ਕੱਲ ਨਾਲੋਂ ਅ- ਅੱਜ ਨਾਲੋਂ ਹੋਰ ਅੱਗੇ ਜਾਏਗਾ। ਸੋ ਅਸੀਂ ਉਹਨਾਂ ਸਾਥੀਆਂ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ ਜਿਹੜੇ ਆਪਣੀਆਂ ਡਿਊਟੀਆਂ ਤੇ ਆ ਵੀ ਉਹ ਸੰਘਰਸ਼ ਦੇ ਵਿੱਚ ਕੁੱਦਣ, ਮਾਸ ਕੈਜੂਅਲ ਲੀਵ ਤੇ ਜਾਣ। ਜੇਕਰ ਅਸੀਂ ਆਪਣੀ ਏਕਤਾ ਦਿਖਾਵਾਂਗੇ ਤੇ ਇਸ ਨੂੰ ਅਪ ਕਰਾਂਗੇ ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ ਮਹਿ- ਮਹਿਕਮਾ ਮਜਬੂਰ ਮਜਬੂਰ ਹੋ ਜਾਏਗਾ ਸਾਡੀਆਂ ਮੀਟਿੰਗ ਦੇਣ ਵਾਸਤੇ। ਸੋ ਮੈਂ ਜਿਹੜੇ ਲੋਕ ਅ, ਇਸ ਸੰਘਰਸ਼ ਦੇ ਵਿੱਚ ਕੁੱਦੇ ਹੋਏ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਨੂੰ ਇਸ ਗੱਲ ਤੋਂ ਵੀ ਅ, ਅਗਾਹ ਕਰਦਾ ਕਿ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਡਰਨ ਦੀ ਲੋੜ ਨਹੀਂ ਹੈ। ਅ, ਸਾਰੇ ਜਿੰਨੀ ਉੱਪਰ ਸਾਡੀ ਲੀਡਰਸ਼ਿਪ ਆ, ਸਾਰੀ ਬਹੁਤ ਸੂਝਵਾਨ ਲੀਡਰਸ਼ਿਪ ਆ। ਸਾਡੇ ਕਨਵੀਨਰ ਗੰਡੀਵਿੰਡ ਸਾਹਿਬ ਤੇ ਮਜਾਰੀ ਸਾਹਿਬ ਬਹੁਤ ਸੂਝ-ਬੂਝ ਦੇ ਨਾਲ ਕੰਮ ਕਰ ਰਹੇ ਨੇ ਔਰ ਇਹ ਆਪਾਂ ਨੂੰ ਜਿਹੜੀਆਂ ਪ੍ਰਾਪਤੀਆਂ ਉਹ ਹਰ ਹਾਲਤ ਦੇ ਵਿੱਚ ਲੈ ਕੇ ਆਪਾਂ ਰਹਾਂਗੇ।
ਜੀ। ਸੁਖਪਾਲ ਸਿੰਘ ਜੀ ਖੜੇ ਨੇ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਚਾਹੁੰਦਾ ਜੀ, ਗੱਲ ਰਘਵੀਰ ਜੀ ਨੇ ਦੱਸਤੀ ਵੀ ਜਿਹੜੀ ਲੋਕ ਆ ਸਾਡੇ ਨਾਲ, ਜਿਹੜੇ ਆਮ ਖਪਤਕਾਰ ਆ, ਉਹ ਵੀ ਸਾਡਾ ਸਹਿਯੋਗ ਕਰ ਰਹੇ ਆ। ਸਾਡੇ ਇਸ ਐਜੀਟੇਸ਼ਨ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀਆਂ ਆ, ਉਹਨਾਂ ਨੇ ਵੀ ਹਾਂ ਦਾ ਨਾਅਰਾ ਪਾ ਰਿਹਾ ਵੀ ਜੇਕਰ ਲੰਬੀ ਲੜਾਈ ਇਹ ਚੱਲਦੀ ਆ ਤਾਂ ਅਸੀਂ ਉਹਦੇ ਨਾਲ ਜਿਹੜੇ ਆ ਉਹਦੇ ਵਿੱਚ ਅਸੀਂ ਕੁੱਦਾਂਗੇ, ਉਹਨਾਂ 'ਚ ਮੁਲਾਜ਼ਮਾਂ ਦਾ ਸਾਥ ਦਿਆਂਗੇ, ਕਿਉਂਕਿ ਸਪਸ਼ਟ ਉਗਰਾਹਾਂ ਜੀ ਨੇ ਬਿਆਨ ਦਿੱਤਾ ਪ੍ਰੈਸ ਨੂੰ ਕਿ ਜਿਹੜੀਆਂ ਵੀ ਪੰਜਾਬ ਸਰਕਾਰ ਮੁਲਾਜ਼ਮਾਂ ਨਾਲ ਵਧੀਕੀਆਂ ਕਰਦੀ ਆ, ਅਸੀਂ ਉਸ ਹਰ ਇੱਕ ਜਥੇਬੰਦੀ ਦੇ ਨਾਲ ਅਸੀਂ ਜਿਹੜੇ ਆ ਉਹ ਖੜਾਂਗੇ ਵੀ ਤਾਂ ਕਿ ਉਹ ਬੱਚੇ ਸਾਡੇ ਹੀ ਆ, ਸਾਡੇ ਹੀ ਭਰਾ ਆ, ਉਹਨਾਂ ਦੇ ਨਾਲ ਜਿਹੜਾ ਧੱਕਾ ਨਾ ਹੋ ਸਕਾਂਗੇ। ਬਾਕੀ ਰਘਵੀਰ ਜੀ ਨੇ ਗੱਲ ਦੱਸਤੀ ਆ ਵੀ ਜਿਹੜੇ ਮੁਲਾਜ਼ਮ ਵੀ ਆ ਸਾਡੇ, ਉਹ ਵੀ ਆਪ ਮੁਹਾਰੇ ਉਹ ਜੁੜ ਰਹੇ ਆ ਨਾਲ, ਜਿਹਨਾਂ ਦਾ ਕੋਈ ਮਾੜਾ ਮੋਟਾ ਕਿੰਤੂ ਪਰੰਤੂ ਜਾਂ ਸ਼ਿਕਵਾ ਸ਼ਿਕਾਇਤ ਵੀ ਸੀ, ਕਿਸੇ ਦਾ ਕੋਈ ਕੰਮ ਕੁੰਮ ਦੀ ਪੈਂਡਿੰਗ ਸੀ, ਤਾਂ ਉਹ ਸਾਥੀ ਜੁੜ ਰਹੇ ਆ। ਉਹਦਾ ਨਤੀਜਾ ਹੀ ਆ ਵੀ ਜਿਹੜੀ ਆ ਸਟ੍ਰਾਈਕ ਜਿਹੜੀ ਕੱਲ੍ਹ ਸੱਤਰ ਪਰਸੈਂਟ ਸੀ ਬੋਰਡ ਦੇ ਅੰਕੜਿਆਂ ਮੁਤਾਬਕ, ਜਦ ਕਿ ਅਸੀਂ ਕੱਲ੍ਹ ਹੀ ਉਹਨੂੰ ਅੱਸੀ ਪਰਸੈਂਟ ਗਿਣਦੇ ਸੀ, ਕਿਉਂਕਿ ਬੋਰਡ ਜਿਹੜੇ ਕਰਮਚਾਰੀ ਮੈਡੀਕਲ ਲੀਵ 'ਤੇ ਆ ਜਾਂ ਕੋਈ ਹੋਰ ਕਿਸੇ ਕਾਰਨ ਛੁੱਟੀ 'ਤੇ ਹੈਗੇ ਆ, ਤਾਂ ਉਹਨਾਂ ਨੂੰ ਵੀ ਉਹ ਹਾਜ਼ਰਾਂ ਦੇ ਵਿੱਚ ਗਿਣਦੀ ਆ, ਤੇ ਅਸੀਂ ਉਹਨਾਂ ਨੂੰ ਨਾਲ ਗਿਣ ਕੇ ਅਸੀਂ ਕੱਲ੍ਹ ਹੀ ਅੱਸੀ ਪਰਸੈਂਟ ਗਿਣਦੇ ਸੀ। ਚਲੋ ਬੋਰਡ ਦੇ ਅੰਕੜੇ ਸੱਤਰ ਪਰਸੈਂਟ ਦੇ ਆ, ਤੇ ਉਹਦੇ ਮੁਤਾਬਕ ਵੀ ਅੱਜ ਜਿਹੜੀ ਆ ਅੱਜ ਸਟ੍ਰਾਈਕ ਦੇ ਵਿੱਚ ਜਿਹੜੀ ਆ ਬੜ੍ਹੋਤਰੀ ਹੋਈ ਆ। ਇੱਕ ਮੈਂ ਗੱਲ ਸਾਥੀ ਜਿਹੜੇ ਆ ਕੱਲ੍ਹ ਤੋਂ ਦੋ ਤਿੰਨ ਬੰਦਿਆਂ ਦੇ ਫੋਨ ਆ ਰਿਹਾ, ਸਵੇਰੇ ਵੀ ਬੰਦੇ ਦਾ ਸੱਤ ਵਜੇ ਫੋਨ ਆ ਗਿਆ ਵੀ ਮੈਂ ਯਾਰ ਕੱਲ੍ਹ ਤੇ ਕਰ ਲਈ ਤੇ ਅੱਜ ਮੈਂ ਨਾ ਕਰਾਂ, ਵੀ ਮੇਰੀ ਕੋਈ ਫਾਈਨੈਂਸ਼ੀਅਲ ਹਾਲਤ ਮਾੜੀ ਆ। ਮੈਂ ਸਾਥੀਓ ਉਹਨੂੰ ਵੀ ਕਿਹਾ, ਜਿਹੜੇ ਹੋਰ ਵੀ ਸਾਥੀਆਂ ਦੇ ਸ਼ਿਕਵੇ ਆ ਵੀ ਸਾਥੀਓ ਪਿਛਲੇ ਦਿਨੀ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਦਿਨ ਦੀ ਜਿਹੜੀ ਆ ਉਹ ਮਾਸ ਲੀਵ ਤੇ ਗਏ ਸੀ, ਮਾਸ ਲੀਵ ਤੇ ਇੱਕ ਵੀ ਸਾਥੀ ਦਾ ਇੱਕ ਵੀ ਰੁਪਈਆ ਨਹੀਂ ਕੱਟਿਆ ਗਿਆ, ਇੱਕ ਵੀ ਸਾਥੀ ਦੀ ਪ੍ਰਮੋਸ਼ਨ ਨਹੀਂ ਰੁਕੀ। ਕੱਲ੍ਹ ਵੀ ਸਾਡੇ ਉੱਥੇ ਸਾਥੀਆਂ ਨੇ ਸਵਾਲ ਕੀਤੇ ਸੀ, ਮੈਂ ਉਸ ਗੱਲ ਦੇ ਵਿੱਚ ਵੀ ਗੱਲ ਰੱਖੀ ਸੀ, ਦੁਬਾਰਾ ਫੇਰ ਰੱਖਦਾ ਹਾਂ ਵੀ ਮੈਂ ਸਾਥੀਓ ਡੇਲੀ ਵੇਜ ਤੋਂ ਲੈ ਕੇ ਔਰ ਜੇਈ ਪ੍ਰਮੋਟ ਹੋਇਆ, ਇੱਕ ਵੀ ਮੇਰੀ ਇੰਕਰੀਮੈਂਟ ਜਾਂ ਪੂਰੀ ਸਰਵਿਸ ਦੌਰਾਨ ਇੱਕ ਵੀ ਸਰਵਿਸ ਬੁੱਕ ਦੇ ਉੱਤੇ ਲਾਲ ਲਕੀਰ ਨਹੀਂ ਹੈ ਕਿਤੇ। ਤੇ ਸਾਥੀਓ ਤੁਸੀਂ ਕਿਉਂ ਡਰਦੇ ਹੋ ਇਸ ਗੱਲ ਤੋਂ? ਇਹ ਸਾਡੇ ਹੈਗੇ ਆ ਪੰਜਾਬ ਦੇ ਜਿਹੜੇ ਆ P S E B employee federation AITUC ਦੇ ਪ੍ਰਧਾਨ ਰਹੇ ਆ, ਉਹ ਵੀ ਐਸ ਡੀ ਓ ਰਿਟਾਇਰ ਹੋਏ ਆ, ਔਰ ਉਹ ਵੀ ਉਹਨਾਂ ਦਾ ਵੀ ਜਿਹੜਾ ਆ ਕੋਈ ਵੀ ਨੁਕਸਾਨ ਨਹੀਂ ਹੋਇਆ। ਸਾਥੀ ਇਸ ਕਰਕੇ ਡਰਾਉਣ ਨਾ, ਇਹ ਜਿਹੜੇ ਐਸਮਾ ਉਸਮਾ ਦੇ ਧਮਕੀਆਂ ਦਿੰਦੇ ਪਏ ਆ। ਅੱਜ ਦੀ ਅਖਬਾਰ 'ਚ ਬਿਜਲੀ ਮੰਤਰੀ ਨੇ ਬੇਨਤੀ ਕੀਤੀ ਹੋਈ ਆ, ਐਸਮਾ ਜੇ ਲਾਗੂ ਹੋਏ ਬੇਨਤੀ ਨਹੀਂ ਹੁੰਦੀ ਉੱਥੇ, ਉਹਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੋਈ ਆ ਵੀ ਮੇਰੇ ਮੁਲਾਜ਼ਮ ਜਿਹੜੇ ਸੰਘਰਸ਼ ਤੇ ਗਏ ਹੋਏ ਆ ਉਹਨਾਂ ਨੂੰ ਬੇਨਤੀ ਆ ਵੀ ਉਹ ਰਾਹ ਤੇ ਆ ਜਾਣ, ਅਸੀਂ ਮੰਗਾਂ ਮੰਨ ਲਵਾਂਗੇ। ਤੇ ਅਸੀਂ ਉਹਨਾਂ ਤੋਂ ਇਹ ਮੰਗ ਵੀ ਕਰਨਾ ਚਾਹੁੰਦੇ ਆ ਵੀ ਜਦੋਂ ਤੁਹਾਡੀ ਹਾਜ਼ਰੀ ਦੇ ਵਿੱਚ ਮੀਟਿੰਗ ਦੇ ਵਿੱਚ ਦੋ ਛੇ ਨੂੰ ਮੀਟਿੰਗ ਹੋਈ, ਉਹਦੇ ਵਿੱਚ ਵੀ ਮੰਗਾਂ ਤੇ ਸਹਿਮਤੀ ਹੋਈ, ਚਾਲੀ ਤੋਂ ਪੱਚੀ ਮੰਗਾਂ ਤੇ ਸਹਿਮਤੀ ਜਤਾਤੀ। ਹੁਣ ਵੀ ਅੱਠ ਜਿਹੜੀ ਆ ਦਸ ਅੱਠ ਨੂੰ ਮੀਟਿੰਗ ਹੋਈ ਆ, ਉਹਦੇ ਵਿੱਚ ਤੁਸੀਂ ਸਵਾ ਛੇ ਵਜੇ ਤੱਕ ਬੈਠ ਕੇ ਤੁਸੀਂ ਆਪ ਗੱਲ ਕੀਤੀ ਆ ਵੀ ਇਹਨਾਂ ਦੀਆਂ ਮੰਗਾਂ ਜਾਇਜ਼ ਆ, ਇਹਨਾਂ ਨੂੰ ਨੋਟੀਫਿਕੇਸ਼ਨ ਦੇ ਦਿਓ। ਤੇ ਇਹਦਾ ਮਤਲਬ ਜਿੱਦਾਂ ਸਾਥੀ ਰਘਵੀਰ ਜੀ ਨੇ ਗੱਲ ਕੀਤੀ ਆ ਵੀ ਮੈਨੇਜਮੈਂਟ ਜਿਹੜੀ ਆ ਇਹਦਾ ਮਤਲਬ ਸਰਕਾਰ ਦੇ ਕਹਿਣੇ 'ਚ ਨਹੀਂ ਹੈ, ਤੇ ਜਾਂ ਫਿਰ ਇਹ ਜਾਣਬੁੱਝ ਕੇ ਜਿਹੜੇ ਇੱਕ ਦੂਜੇ ਨੂੰ ਉਲਝਾ ਕੇ ਸਾਨੂੰ ਬੇਵਕੂਫ ਬਣਾਉਣਾ ਚਾਹੁੰਦੇ ਆ ਤੇ ਵੀ ਇਹ ਕੋਈ ਨਹੀਂ ਅਸੀਂ ਕਹਿ ਦਿੱਤਾ ਤੇ ਕਰਦੇ ਨਹੀਂ, ਤੇ ਸਾਨੂੰ ਕਹਿ ਦੋ ਬਿਜਲੀ ਮੰਤਰੀ ਕਹਿੰਦਾ ਉਹ ਯਾਰ ਮੰਨਦੇ ਨਹੀਂ, ਕੋਈ ਨਹੀਂ ਮੈਂ ਕਹਿੰਦਾ ਨਾ ਜਾਂ ਘੂਰਦਾ। ਇਸ ਤਰ੍ਹਾਂ ਇਹਨਾਂ ਦੀਆਂ ਜਿਹੜੀਆਂ ਮਿੱਠੀਆਂ ਗੋਲੀਆਂ ਜਾਂ ਗਿੱਦੜ ਧਮਕੀਆਂ, ਉਹਨਾਂ ਦੇ ਵਿੱਚ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਨਹੀਂ ਆਉਣ ਵਾਲੀਆਂ। ਇਹ ਸਾਡੀ ਸਰਕਾਰ ਨੂੰ ਬੇਨਤੀ ਆ ਔਰ ਚੇਤਾਵਨੀ ਵੀ ਆ, ਜੇਕਰ ਜਿਹੜੀਆਂ ਪੱਚੀ ਮੰਗਾਂ ਤੇ ਸਹਿਮਤੀਆਂ ਹੋਈਆਂ ਇਨ ਬਿਨ ਨਾ ਲਾਗੂ ਕੀਤੀਆਂ ਗਈਆਂ ਤਾਂ ਸੰਘਰਸ਼ੀ ਸਾਥੀ ਜਿਹੜੇ ਆ ਸੰਘਰਸ਼ ਦੇ ਪਿੜ ਮੱਲਿਆ ਹੋਇਆ ਉਹ ਹੋਰ ਅੱਗੇ ਐਜੀਟੇਸ਼ਨ ਕਰਨਗੇ, ਸੰਘਰਸ਼ ਦੀ ਕਾਲ ਨੂੰ ਅੱਗੇ ਵਧਾਉਣਗੇ ਔਰ ਜਿਹੜਾ ਪੰਦਰਾਂ ਅਗਸਤ ਦਾ ਜਿਹੜਾ ਕਾਲੇ ਝੰਡਿਆਂ ਦਾ ਜਿਹੜਾ ਉਹ ਰੋਸ ਪ੍ਰਦਰਸ਼ਨ ਕਰਨ ਦੀ ਆ ਉਹ ਵੀ ਕਰਨਗੇ। ਔਰ ਜਿੰਨਾ ਚਿਰ ਪੂਰੀ ਮੰਗਾਂ ਦੀ ਪ੍ਰਾਪਤੀ ਨਹੀਂ ਹੁੰਦੀ ਔਰ ਓਨਾ ਚਿਰ ਜਿਹੜਾ ਸੰਘਰਸ਼ ਤੋਂ ਪਿੱਛੇ ਨਹੀਂ ਮੁੜਨਗੇ। ਇਸ ਦੇ ਨਾਲ ਹੀ ਮੈਂ ਜਿਹੜੀ ਆ ਧੰਨਵਾਦ ਕਰਦਾ ਸਾਰੇ ਪੰਜਾਬ ਦੇ ਮੁਲਾਜ਼ਮ ਸਾਥੀਆਂ ਦਾ ਜਿਹੜੇ ਸੰਘਰਸ਼ ਤੇ ਰਹੇ ਰਾਹ ਪਏ ਹੋਏ ਨੇ, ਔਰ ਜਿਹੜੇ ਸਾਥੀ ਮਾੜੇ ਮੋਟੇ ਕੋਈ ਇੱਕਾ ਦੁੱਕਾ ਰਹਿ ਗਏ ਆ ਉਹ ਵੀ ਸਾਥੀ ਜਿਹੜੇ ਆ ਉਹ ਨਾਲ ਆਉਣ, ਤਾਂ ਕਿ ਇੱਕੋ ਇੱਕ ਲੜਾਈ ਆ। ਆਮ ਖਪਤਕਾਰਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਿਰਫ ਬਿਜਲੀ ਬੋਰਡ ਦੀ ਲੜਾਈ ਨਹੀਂ ਹੈ। ਕਈ ਜਗ੍ਹਾ ਗੱਲ ਚੱਲ ਰਹੀ ਹੈ ਕਿ ਇਹ ਮੁਲਾਜ਼ਮਾਂ ਦੀਆਂ ਆਪਣੀਆਂ ਮੰਗਾਂ ਦੀ ਲੜਾਈ ਆ। ਸਾਥੀਓ, ਨਰੋਲ ਬਿਜਲੀ ਬੋਰਡ ਨੂੰ ਬਚਾਉਣ ਦੀ ਲੜਾਈ ਆ। ਜੇਕਰ ਬਿਜਲੀ, ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਜੇ ਬਿਜਲੀ ਬੋਰਡ ਬਚ ਗਿਆ ਤਾਂ ਹੀ ਇਹ ਜਿਹੜੀਆਂ ਤੁਹਾਡੀਆਂ ਮੁਲਾਜ਼ਮਾਂ ਦੀਆਂ ਮੰਗਾਂ ਜਾਂ ਹੋਰ ਰਹਿਣਗੀਆਂ, ਆਮ ਖਪਤਕਾਰਾਂ ਨੂੰ ਸਪਲਾਈ ਮਿਲ ਸਕੇਗੀ। ਨਹੀਂ ਤਾਂ ਜਿਹੜੀ ਇਹ ਬਿਜਲੀ ਬੋਰਡ ਹੈਗੀ ਆ ਆਮ ਖਪਤਕਾਰਾਂ ਨੂੰ, ਗਰੀਬ ਗੁਰਬੇ ਖਪਤਕਾਰਾਂ ਨੂੰ ਮਿਲ ਹੀ ਨਹੀਂ ਸਕੇਗੀ। ਇਹ ਕੋਈ ਦਿਨ ਦੂਰ ਨਹੀਂ ਹੈ ਵੀ ਇਹਨੂੰ ਪ੍ਰਾਈਵੇਟ ਤੋਂ ਬਚਾਇਆ ਜਾ ਸਕੇ ਔਰ ਬਿਜਲੀ ਬੋਰਡ ਨੂੰ ਜਿਹੜਾ ਆ ਉਹ ਆਮ ਅਦਾਰੇ ਵਾਂਗੂ ਜਿਹੜਾ ਬਿਜਲੀ ਬੋਰਡ ਦਾ ਅਦਾਰਾ ਹੀ ਬਣਾ ਕੇ ਰੱਖਿਆ ਜਾਵੇ, ਨਿੱਜੀ ਟਾਟਾ ਅੰਬਾਨੀ ਦੀ ਜਿਹੜੀ ਆ ਜਗੀਰ ਉਹ ਨਾ ਬਣਨ ਦਿੱਤੀ ਜਾਵੇ। ਧੰਨਵਾਦ।
ਬਰਨਾਜ ਜੀ, ਕੀ ਕਹਿਣਾ ਚਾਹੋਗੇ?
ਮੈਂ ਜੀ ਕੇਵਲ ਸਿੰਘ ਬਰਨੈਤ, Powercom and Transco Pension Union Punjab ਦਾ ਮੀਤ ਪ੍ਰਧਾਨ ਹਾਂ। ਸੋ ਜੋ ਮੂਵਮੈਂਟ ਚੱਲ ਰਹੀ ਆ, ਬਿਜਲੀ ਬੋਰਡ ਦੇ ਕਰਮਚਾਰੀ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਵਾਸਤੇ ਅ, ਲੜ ਰਹੇ ਨੇ। ਪਾਵਰਕਾਮ ਤੇ ਟਰਾਂਸਕੋ ਪੈਨਸ਼ਨ ਯੂਨੀਅਨ ਅੰਗ ਸੰਗ ਇਹਨਾਂ ਦੇ ਨਾਲ ਹੈ। ਇਹਨਾਂ ਦੀਆਂ ਮੰਗਾਂ ਜਾਇਜ਼ ਨੇ, ਉਹਦੇ ਵਿੱਚ ਸਾਡੀਆਂ ਪੈਨਸ਼ਨਰ ਦੀਆਂ ਵੀ ਕੁਝ ਮੰਗਾਂ ਸ਼ਾਮਲ ਨੇ ਤੇ ਉਹਨਾਂ ਮੰਗਾਂ ਨੂੰ ਪ੍ਰਾਪਤ ਕਰਨ ਦੇ ਵਾਸਤੇ ਅ, ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ ਜਿਹੜੀ ਹੈ ਉਹ ਬਿਲਕੁਲ ਹਰ ਇੱਕ ਧਰਨੇ ਮੁਜ਼ਾਹਰੇ ਦੇ ਵਿੱਚ ਸਾਥੀਆਂ ਨੂੰ ਨਾਲ ਲੈ ਕੇ ਇਹਨਾਂ ਵਿੱਚ ਸ਼ਾਮਲ ਹੋ ਰਹੇ ਆ। ਔਰ ਅਸੀਂ ਬਿਜਲੀ ਬੋਰਡ ਦੀ ਮੈਨੇਜਮੈਂਟ ਕੋਲੋਂ ਮੰਗ ਕਰਦੇ ਹਾਂ ਇਸ ਗੱਲ ਦੀ ਕਿ ਹੱਠ ਧਰਮੀ ਛੱਡ ਕੇ ਜਿਹੜੀਆਂ ਗੱਲਾਂ ਦੇ ਉੱਤੇ ਸਹਿਮਤੀ ਹੋ ਚੁੱਕੀ ਆ, ਪੱਚੀ ਮੰਗਾਂ ਦੇ ਉੱਤੇ ਜਦੋਂ ਤੁਹਾਡੀ ਸਹਿਮਤੀ ਹੋ ਚੁੱਕੀ ਆ ਤਾਂ ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਸਰਕੂਲਰ ਜਾਰੀ ਕੀਤਾ ਜਾਣ, ਤਾਂ ਕਿ ਇਸ ਅਹਿਮ ਅਦਾਰੇ ਦੇ ਵਿੱਚ ਸ਼ਾਂਤੀ ਅਹ, ਦੇ ਨਾਲ ਢੰਗ ਦੇ ਨਾਲ ਬਣੀ ਰਹੇ ਸ਼ਾਂਤੀ ਔਰ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਨੇ ਲੋਕਾਂ ਨੂੰ ਠੀਕ ਢੰਗ ਨਾਲ, ਵਧੀਆ ਢੰਗ ਦੇ ਨਾਲ ਆਪਣੀਆਂ ਸੇਵਾਵਾਂ ਦੇ ਸਕਣ। ਅਸੀਂ ਬਿਜਲੀ ਬੋਰਡ ਦੇ ਕਰਮਚਾਰੀ ਇਸ ਗੱਲ ਨੂੰ ਬਿਲਕੁਲ ਕਲੀਅਰ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਜਿਸ ਕਿਸਮ ਦੀਆਂ ਹੈ ਨੇ ਉਸੇ ਢੰਗ ਨਾਲ ਜਿਹੜੀਆਂ ਚੱਲਣੀਆਂ ਚਾਹੀਦੀਆਂ। ਸੋ ਇਹ ਸਰਕਾਰ ਨੂੰ ਸਾਡੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਬਹੁਤ ਬਹੁਤ ਮਿਹਰਬਾਨੀ।
ਜੀ।
ਅੱਛਾ, ਅ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਵੀ ਇੱਕ ਬੇਨਤੀ ਕਰ ਦਈਏ ਕਿ ਉਹ ਇਹ ਨਾ ਸਮਝਣ ਕਿ ਇਹ ਸੰਘਰਸ਼ ਕੇਵਲ ਮੁਲਾਜ਼ਮਾਂ ਦਾ, ਇਹ ਸੰਘਰਸ਼ ਤੁਹਾਡਾ ਵੀ ਆ, ਕਿਉਂਕਿ ਅਠਤਾਲੀ ਹਜ਼ਾਰ ਪੋਸਟਾਂ ਦੀ ਜਿਹੜੀ ਮੰਗ ਕੀਤੀ ਜਾ ਰਹੀ ਆ ਉਹ ਤੁਹਾਡੇ ਬੱਚਿਆਂ ਦੇ ਨਾਲ ਜੁੜੀ ਹੋਈ ਆ। ਤੁਹਾਡੇ ਪੜ੍ਹੇ ਲਿਖੇ ਬੱਚੇ ਜਿਹੜੇ ਬੇਰੁਜ਼ਗਾਰ ਕੰਮ ਹੋ ਰਹੇ ਨੇ, ਉਹਨਾਂ ਨੂੰ ਉਹ ਅਠਤਾਲੀ ਹਜ਼ਾਰ ਪੋਸਟਾਂ ਜੇਕਰ ਬਿਜਲੀ ਬੋਰਡ ਦੀਆਂ ਆਉਂਦੀਆਂ ਨੇ ਤਾਂ ਉਹਨਾਂ ਨੂੰ ਨੌਕਰੀ ਮਿਲਣੀ ਆ। ਤੇ ਇਸ ਕਰਕੇ ਆਮ ਲੋਕਾਂ ਨੂੰ ਵੀ ਅਪੀਲ ਕਿ ਜੋ ਬਿਜਲੀ ਮੁਲਾਜ਼ਮਾਂ ਦਾ ਸਾਡਾ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਤੁਸੀਂ ਵੀ ਇਸ ਦੇ ਵਿੱਚ ਸ਼ਮੂਲੀਅਤ ਕਰੋ, ਕਿਉਂਕਿ ਬਿਜਲੀ ਮੁਲਾਜ਼ਮਾਂ ਦੀਆਂ ਕੇਵਲ ਇਹ ਮੰਗਾਂ ਹੀ ਨਹੀਂ, ਬਾਕੀ ਦੂਸਰੀ ਗੱਲ ਆ ਵੀ ਇਹ ਮੰਗਾਂ ਹੀ ਨਹੀਂ, ਸਪਲਾਈ ਤਾਂ ਵਧੀਆ ਮਿਲਣੀ ਹੈ ਜਦੋਂ ਬ- ਬੰਦੇ ਆ ਜਾਣੇ ਨੇ ਜ਼ਿਆਦਾ।
ਸਪਲਾਈ ਵੀ ਵਧੀਆ ਮਿਲੂਗੀ, ਸਪਲਾਈ ਵੀ ਵਧੀਆ ਮਿਲੂਗੀ ਇਕੱਲੇ ਮੁਲਾਜ਼ਮ।
ਤੇ ਦੂਸਰੀ ਗੱਲ ਆ, ਬਿਜਲੀ ਬਿੱਲ ਵੀਹ ਸੌ ਪੱਚੀ ਦਾ ਵਿਰੋਧ ਵੀ ਜਿਹੜੇ ਸਰਕਾਰੀ ਮੁਲਾਜ਼ਮ ਹੀ ਕਰ ਰਹੇ ਨੇ ਅਜੇ ਤੱਕ। ਬਿਜਲੀ ਬਿੱਲ ਵੀਹ ਸੌ ਪੱਚੀ ਜਿਹੜਾ ਜਦੋਂ ਇੱਕ ਲਾਗੂ ਹੋ ਗਿਆ, ਜਿਹੜੀ ਤੁਹਾਨੂੰ ਸਬਸਿਡੀ ਚਾਹੇ ਖੇਤਾਂ 'ਚ ਮਿਲਦੀ ਆ, ਚਾਹੇ ਉਹ ਘਰਾਂ 'ਚ ਮਿਲਦੀ ਆ, ਉਹ ਵੀ ਖਤਮ ਹੋ ਜਾਣੀ ਆ। ਤੇ ਤੀਸਰੀ, ਜਿਹੜਾ ਤੁਸੀਂ ਅਜੇ ਸਮਾਰਟ ਮੀਟਰਾਂ ਮੀਟਰਾਂ ਦਾ ਵਿਰੋਧ ਨਹੀਂ ਕਰ ਰਹੇ, ਪਰ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਸਮਾਰਟ ਮੀਟਰਾਂ ਦਾ ਵੀ ਵਿਰੋਧ ਕਰ ਰਹੇ ਨੇ। ਸਮਾਰਟ ਮੀਟਰ ਮੀਟਰਾਂ ਨਾਲ ਸਿੱਧਾ ਸਿੱਧਾ ਜਿੰਨੀ ਤੁਸੀਂ ਬਿਜਲੀ ਵਰਤਣੀ ਆ ਜਾਂ ਉਨੀ ਪਹਿਲਾਂ ਤੁਹਾਨੂੰ ਖਰੀਦਣੀ ਪਿਆ ਕਰਨੀ ਆ। ਅਜਿਹੇ ਜਿਹੜੇ ਫੈਸਲੇ ਤੁਹਾਡੇ ਉੱਤੇ ਲਾਗੂ ਹੋਣੇ ਨੇ। ਇਸ ਕਰਕੇ ਅੱਜ ਅਸੀਂ ਲੜ ਰਹੇ ਆ, ਇਕੱਲੇ ਆ, ਤੇ ਸਾਡੀ ਤਾਕਤ ਤੁਸੀਂ ਖੁਦ ਬਣੋ, ਤਾਂ ਕਿ ਜਿਹੜੀ ਇਹ ਲੜਾਈ ਆ ਭਵਿੱਖ ਦੇ ਵਿੱਚ ਵੀ ਨਿੱਜੀਕਰਨ, ਪ੍ਰਾਈਵੇਟੇਸ਼ਨ ਦੇ ਨਾਲ ਨਾਲ ਬਿਜਲੀ ਬੋਰਡ ਨੂੰ ਵੇਚਣ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਨਿੱਜੀ ਹੱਥਾਂ ਦੇ ਵਿੱਚ ਜਾਣੇ ਚੱਲ ਰਹੀਆਂ ਨੇ, ਜਦੋਂ ਉਹ ਹੋ ਗਿਆ ਫਿਰ ਤੁਹਾਡੀ ਕਿਤੇ ਸੁਣਵਾਈ ਨਹੀਂ ਹੋਣੀ ਸਿਵਾਏ ਲੁੱਟ ਤੋਂ। ਸੋ ਆਮ ਲੋਕਾਂ ਨੂੰ ਵੀ ਬੇਨਤੀ ਕਿ ਤੁਸੀਂ ਵੀ ਮੈਦਾਨ ਦੇ ਵਿੱਚ ਆਓ ਔਰ ਬਿਜਲੀ ਮੁਲਾਜ਼ਮਾਂ ਦੇ ਤਾਕਤ ਬਣੋ। ਤੇ ਨਾਲ ਹੀ ਨਾਲ ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਵੀ ਦਿੰਦੇ ਆ ਕਿ ਅਸੀਂ ਲੜਨ ਵਾਲੇ ਲੋਕ ਆ, ਕਿਸੇ ਵੀ ਐਸਮਾ ਤੋਂ ਅਸੀਂ ਡਰਦੇ ਨਹੀਂ, ਨਾ ਅਸੀਂ ਪਰਵਾਹ ਕਰਨੀ ਆ। ਸੰਵਿਧਾਨਕ ਹੱਕਾਂ ਨੇ, ਬਾਬਾ ਸਾਹਿਬ ਅੰਬੇਡਕਰ ਦੀ ਤੁਸੀਂ ਤਸਵੀਰ ਆਪਣੇ ਦਫ਼ਤਰਾਂ 'ਚ ਲਗਾਈ ਆ, ਭਗਤ ਸਿੰਘ ਦੀ ਤਸਵੀਰ ਤੁਸੀਂ ਆਪਣੇ ਦਫ਼ਤਰਾਂ 'ਚ ਲਗਾਈ ਆ, ਤੇ ਦੋਨੋਂ ਹੀ ਸੰਘਰਸ਼ ਦੇ ਪ੍ਰਤੀਕ ਨੇ। ਤੇ ਜੇਕਰ ਤੁਸੀਂ ਤਾਂ ਭਾਵੇਂ ਉਹਨਾਂ ਨੂੰ ਕਾਗਜ਼ਾਂ 'ਚ ਮੰਨਿਆ ਹੋਇਆ, ਫਰਜ਼ੀ ਤੌਰ ਤੇ ਮੰਨਿਆ, ਪਰ ਅਸੀਂ ਆਪਣੇ ਦਿਲਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ। ਇਸ ਕਰਕੇ ਜਦੋਂ ਤੱਕ ਹੱਕ ਨਹੀਂ ਮਿਲਦੇ ਉਦੋਂ ਤੱਕ ਲੜਦੇ ਰਵਾਂਗੇ। ਧੰਨਵਾਦ।